ਵੱਡੀ ਖਬਰ ਸਾਹਮਣੇ ਆ ਰਹੀ ਹੈ। ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਨੂੰ ਦੁਬਾਰਾ ਸਰਬਸੰਮਤੀ ਨਾਲ ਸਰਪੰਚ ਚੁਣ ਲਿਆ ਹੈ। ਉਹ ਪਿਛਲੀ ਵਾਰ ਵੀ ਸਰਪੰਚ ਸੀ ਅਤੇ ਹੁਣ ਦੁਬਾਰਾ ਫੇਰ ਉਹਨਾਂ ਨੂੰ ਸਰਪੰਚ ਚੁਣ ਲਿਆ ਗਿਆ ਹੈ। ਅਤੇ ਉਹਨਾਂ ਨੇ ਪਿਛਲੇ ਦਿਨੀ ਇੱਕ ਪੋਸਟ ਸਾਂਝੀ ਕੀਤੀ ਸੀ, ਜਿਸ ਵਿੱਚ ਉਹਨਾਂ ਨੇ ਕਿਹਾ ਸੀ ਕਿ ਜਿਹੜੇ ਸਰਪੰਚ ਹੁੰਦਾ ਹੈ ਉਹ ਸਾਰਿਆਂ ਦਾ ਸਾਂਝਾ ਹੁੰਦਾ ਹੈ ਅਤੇ ਸਰਬਸੰਮਤੀ ਨਾਲ ਸਰਪੰਚ ਬਣਾਓਗੇ ਤਾਂ ਅਜਿਹਾ ਬੰਦਾ ਬਣਾਇਓ ਜਿਹੜਾ ਤੁਹਾਡਾ ਕੰਮ ਕਰੇ ਅਤੇ ਕਿਸੇ ਪਾਰਟੀਬਾਜ਼ੀ ਨੂੰ ਉੱਪਰ ਰੱਖ ਕੇ ਨਾ ਚੱਲੇ ਅਤੇ ਸਾਰਿਆਂ ਨੂੰ ਇੱਕ ਅੱਖ ਨਾਲ ਦੇਖੇ ਅਤੇ ਸਾਰਿਆਂ ਦੀ ਸਰਬਸੰਮਤੀ ਨਾਲ ਇੱਕ ਪੰਚਾਇਤ ਬਣਾਵੋ ਅਤੇ ਕਿਸੇ ਦਾ ਲੜਾਈ ਝਗੜਾ ਨਹੀਂ ਹੋਣਾ ਚਾਹੀਦਾ। ਉਹਨਾਂ ਨੇ ਕਿਹਾ ਕਿ ਜੇ ਕੋਈ ਲੜਾਈ ਝਗੜਾ ਜਾਂ ਕਿਸੇ ਦੀ ਖੁੰਦਕ ਹੁੰਦੀ ਹੈ, ਇਹ ਲੰਬੇ ਸਮੇਂ ਤੱਕ ਚੱਲਦੀ ਹੈ, ਸਰਪੰਚੀ ਲੰਘ ਜਾਂਦੀ ਹੈ, ਪਰ ਇਹ ਜਿਹੜੀਆਂ ਖੁੰਦਕਾਂ ਨੇ ਇਹ ਕਦੇ ਮਿਟਦੀਆਂ ਨਹੀਂ, ਇਹ ਸਦਾ ਪੀੜ੍ਹੀਆਂ ਦਰ ਪੀੜ੍ਹੀਆਂ ਚੱਲਦੀਆਂ ਨੇ। ਉਹਨਾਂ ਨੇ ਕਿਹਾ ਕਿ ਕਿਸੇ ਖੁੰਦਕ ਦੀ ਲੋੜ ਨਹੀਂ ਭਰਾਵੋ, ਪਿੰਡ ਦਾ ਸਰਪੰਚ ਅਜਿਹਾ ਚੁਣੋ ਜਿਹੜਾ ਸਾਰਿਆਂ ਦਾ ਕੰਮ ਕਰੇ। ਉਹਨਾਂ ਨੇ ਕਿਹਾ ਮੈਂ ਪਹਿਲਾਂ ਵੀ ਨਿਰਪੱਖ ਹੋ ਕੇ ਕੰਮ ਕੀਤੇ ਨੇ ਅਤੇ ਹੁਣ ਵੀ ਨਿਰਪੱਖ ਹੋ ਕੇ ਲੋਕਾਂ ਲਈ ਖੜਾਂਗਾ ਅਤੇ ਆਪਣੇ ਲੋਕਾਂ ਦੀ ਸੇਵਾ ਕਰਾਂਗਾ। ਸਿੱਧੂ ਮੂਸੇਵਾਲਾ ਸੀ ਜੋ ਉਹ ਪੁਰਾਣਾ ਜਿਹੜਾ ਪਹਿਲਾਂ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ ਸੀ, ਉਸ ਦਾ ਹੁਣ ਤੱਕ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ। ਇਸ ਗੱਲ ਦਾ ਉਹਨਾਂ ਨੇ ਕਿਹਾ ਕਿ ਮੈਨੂੰ ਬਹੁਤ ਦੁੱਖ ਹੈ ਕਿ ਮੈਨੂੰ ਹੁਣ ਤੱਕ ਇਨਸਾਫ ਨਹੀਂ ਮਿਲਿਆ ਅਤੇ ਇਹ ਵੀ ਪਾਰਟੀਬਾਜ਼ੀ ਦੇ ਧੱਕੇ ਚੜ੍ਹ ਗਿਆ, ਜਿਹੜਾ ਇਹ ਮੇਰੇ ਪੁੱਤ ਦਾ ਇਨਸਾਫ ਸੀ ਇਹ ਮੈਨੂੰ ਨਹੀਂ ਮਿਲਿਆ। ਉਹਨਾਂ ਨੇ ਕਿਹਾ ਕਿ ਕਦੇ ਵੀ ਤੁਸੀਂ ਸਿਆਸਤ ਦੇ ਵਿੱਚ ਨਾ ਆਓ, ਇਹ ਸਿਆਸਤ ਬਹੁਤ ਗੰਦੀ ਹੈ। ਉਹਨਾਂ ਨੇ ਕਿਹਾ ਕਿ ਮੇਰਾ ਪੁੱਤ ਇਸ ਸਿਆਸਤ ਦੀ ਬਲੀ ਚੜ੍ਹ ਗਿਆ ਹੈ, ਮੈਂ ਨਹੀਂ ਚਾਹੁੰਦਾ ਵੀ ਕਿਸੇ ਦਾ ਪੁੱਤ ਮਰੇ। ਉਹਨਾਂ ਨੇ ਕਿਹਾ ਕਿ ਤੁਸੀਂ ਪਿੰਡ ਪੱਧਰ 'ਤੇ ਆਪਣੇ ਸਭ ਨੇ ਪਿਆਰ ਰੱਖਣਾ ਹੈ ਅਤੇ ਪਿਆਰ ਸਤਿਕਾਰ ਨਾਲ ਹੀ ਰਹਿਣਾ ਹੈ ਅਤੇ ਉਹਨਾਂ ਨੇ ਭਾਈਚਾਰਕ ਸਾਂਝ ਦਾ ਸਬੂਤ ਦਿੱਤਾ ਹੈ। ਵੱਡੀ ਖਬਰ ਸਾਹਮਣੇ ਆ ਰਹੀ ਹੈ। ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਨੂੰ ਦੁਬਾਰਾ ਸਰਬਸੰਮਤੀ ਨਾਲ ਸਰਪੰਚ ਚੁਣ ਲਿਆ ਹੈ। ਉਹ ਪਿਛਲੀ ਵਾਰ ਵੀ ਸਰਪੰਚ ਸੀ ਅਤੇ ਹੁਣ ਦੁਬਾਰਾ ਫੇਰ ਉਹਨਾਂ ਨੂੰ ਸਰਪੰਚ ਚੁਣ ਲਿਆ ਗਿਆ ਹੈ। ਅਤੇ ਉਹਨਾਂ ਨੇ ਪਿਛਲੇ ਦਿਨੀ ਇੱਕ ਪੋਸਟ ਸਾਂਝੀ ਕੀਤੀ ਸੀ, ਜਿਸ ਵਿੱਚ ਉਹਨਾਂ ਨੇ ਕਿਹਾ ਸੀ ਕਿ ਜਿਹੜੇ ਸਰਪੰਚ ਹੁੰਦਾ ਹੈ ਉਹ ਸਾਰਿਆਂ ਦਾ ਸਾਂਝਾ ਹੁੰਦਾ ਹੈ ਅਤੇ ਸਰਬਸੰਮਤੀ ਨਾਲ ਸਰਪੰਚ ਬਣਾਓਗੇ ਤਾਂ ਅਜਿਹਾ ਬੰਦਾ ਬਣਾਇਓ ਜਿਹੜਾ ਤੁਹਾਡਾ ਕੰਮ ਕਰੇ ਅਤੇ ਕਿਸੇ ਪਾਰਟੀਬਾਜ਼ੀ ਨੂੰ ਉੱਪਰ ਰੱਖ ਕੇ ਨਾ ਚੱਲੇ ਅਤੇ ਸਾਰਿਆਂ ਨੂੰ ਇੱਕ ਅੱਖ ਨਾਲ ਦੇਖੇ ਅਤੇ ਸਾਰਿਆਂ ਦੀ ਸਰਬਸੰਮਤੀ ਨਾਲ ਇੱਕ ਪੰਚਾਇਤ ਬਣਾਵੋ ਅਤੇ ਕਿਸੇ ਦਾ ਲੜਾਈ ਝਗੜਾ ਨਹੀਂ ਹੋਣਾ ਚਾਹੀਦਾ। ਉਹਨਾਂ ਨੇ ਕਿਹਾ ਕਿ ਜੇ ਕੋਈ ਲੜਾਈ ਝਗੜਾ ਜਾਂ ਕਿਸੇ ਦੀ ਖੁੰਦਕ ਹੁੰਦੀ ਹੈ, ਇਹ ਲੰਬੇ ਸਮੇਂ ਤੱਕ ਚੱਲਦੀ ਹੈ, ਸਰਪੰਚੀ ਲੰਘ ਜਾਂਦੀ ਹੈ, ਪਰ ਇਹ ਜਿਹੜੀਆਂ ਖੁੰਦਕਾਂ ਨੇ ਇਹ ਕਦੇ ਮਿਟਦੀਆਂ ਨਹੀਂ, ਇਹ ਸਦਾ ਪੀੜ੍ਹੀਆਂ ਦਰ ਪੀੜ੍ਹੀਆਂ ਚੱਲਦੀਆਂ ਨੇ। ਉਹਨਾਂ ਨੇ ਕਿਹਾ ਕਿ ਕਿਸੇ ਖੁੰਦਕ ਦੀ ਲੋੜ ਨਹੀਂ ਭਰਾਵੋ, ਪਿੰਡ ਦਾ ਸਰਪੰਚ ਅਜਿਹਾ ਚੁਣੋ ਜਿਹੜਾ ਸਾਰਿਆਂ ਦਾ ਕੰਮ ਕਰੇ। ਉਹਨਾਂ ਨੇ ਕਿਹਾ ਮੈਂ ਪਹਿਲਾਂ ਵੀ ਨਿਰਪੱਖ ਹੋ ਕੇ ਕੰਮ ਕੀਤੇ ਨੇ ਅਤੇ ਹੁਣ ਵੀ ਨਿਰਪੱਖ ਹੋ ਕੇ ਲੋਕਾਂ ਲਈ ਖੜਾਂਗਾ ਅਤੇ ਆਪਣੇ ਲੋਕਾਂ ਦੀ ਸੇਵਾ ਕਰਾਂਗਾ। ਸਿੱਧੂ ਮੂਸੇਵਾਲਾ ਸੀ ਜੋ ਉਹ ਪੁਰਾਣਾ ਜਿਹੜਾ ਪਹਿਲਾਂ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ ਸੀ, ਉਸ ਦਾ ਹੁਣ ਤੱਕ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ। ਇਸ ਗੱਲ ਦਾ ਉਹਨਾਂ ਨੇ ਕਿਹਾ ਕਿ ਮੈਨੂੰ ਬਹੁਤ ਦੁੱਖ ਹੈ ਕਿ ਮੈਨੂੰ ਹੁਣ ਤੱਕ ਇਨਸਾਫ ਨਹੀਂ ਮਿਲਿਆ ਅਤੇ ਇਹ ਵੀ ਪਾਰਟੀਬਾਜ਼ੀ ਦੇ ਧੱਕੇ ਚੜ੍ਹ ਗਿਆ। ਜਿਹੜਾ ਇਹ ਮੇਰੇ ਪੁੱਤ ਦਾ ਇਨਸਾਫ ਸੀ, ਇਹ ਮੈਨੂੰ ਨਹੀਂ ਮਿਲਿਆ। ਉਹਨਾਂ ਨੇ ਕਿਹਾ ਕਿ ਕਦੇ ਵੀ ਤੁਸੀਂ ਸਿਆਸਤ ਦੇ ਵਿੱਚ ਨਾ ਆਓ, ਇਹ ਸਿਆਸਤ ਬਹੁਤ ਗੰਦੀ ਹੈ। ਉਹਨਾਂ ਨੇ ਕਿਹਾ ਕਿ ਮੇਰਾ ਪੁੱਤ ਇਸ ਸਿਆਸਤ ਦੀ ਬਲੀ ਚੜ੍ਹ ਗਿਆ ਹੈ, ਮੈਂ ਨਹੀਂ ਚਾਹੁੰਦਾ ਵੀ ਕਿਸੇ ਦਾ ਪੁੱਤ ਮਰੇ। ਉਹਨਾਂ ਨੇ ਕਿਹਾ ਕਿ ਤੁਸੀਂ ਪਿੰਡ ਪੱਧਰ 'ਤੇ ਆਪਣੇ ਸਭ ਨੇ ਪਿਆਰ ਰੱਖਣਾ ਹੈ ਅਤੇ ਪਿਆਰ ਸਤਿਕਾਰ ਨਾਲ ਹੀ ਰਹਿਣਾ ਹੈ ਅਤੇ ਉਹਨਾਂ ਨੇ ਭਾਈਚਾਰਕ ਸਾਂਝ ਦਾ ਸਬੂਤ ਦਿੱਤਾ ਹੈ।